ਆਸ਼ਿਕ ਨਾਲ ਹੋਟਲ 'ਚ ਰੰਗ ਰਲੀਆਂ ਮਨਾਉਂਦੀ ਫੜੀ ਘਰ ਵਾਲੇ ਨੇ ਘਰਵਾਲੀ। ਕਮਰੇ ਅੰਦਰ ਇਸ ਹਾਲ 'ਚ ਪਤਨੀ ਨੂੰ ਦੇਖ ਕੇ ਪਤੀ ਦੇ ਉੱਡ ਗਏ ਹੋਸ਼, ਰੋ ਰੋ ਦੱਸੀ ਸਾਰੀ ਦਾਸਤਾਨ। ਤੁਸੀਂ ਵੀ ਦੇਖੋ ਵੱਡੀ ਖਬਰ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੋ ਵਿਆਹ ਵਰਗਾ ਰਿਸ਼ਤਾ ਪਵਿੱਤਰ ਉਹ ਤਾਰ-ਤਾਰ ਹੁੰਦਾ ਨਜ਼ਰ ਆਇਆ ਹੈ। ਅੰਮ੍ਰਿਤਸਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਘਰਵਾਲੀ ਘਰੋਂ ਐਕਟਿਵਾ ਲੈ ਕੇ ਨਿਕਲੀ ਸੀ ਤਾਂ ਘਰ ਵਾਲਾ ਉਸ ਨੂੰ ਬਾਰ-ਬਾਰ ਫੋਨ ਕਰ ਰਿਹਾ ਸੀ, ਲੇਕਿਨ ਫੋਨ ਨਹੀਂ ਚੱਕ ਰਹੀ ਸੀ। ਤਾਂ ਦੱਸ ਦਈਏ ਕਿ ਪਤੀ ਦੇ ਵੱਲੋਂ ਉਸ ਦੇ ਫੋਨ ਦੇ ਉੱਤੇ ਜੀਪੀਐਸ ਲਾਇਆ ਗਿਆ ਸੀ। ਲੋਕੇਸ਼ਨ ਦੇ ਆਧਾਰ ਤੇ ਪਤੀ ਹੋਟਲ ਦੇ ਵਿੱਚ ਪਹੁੰਚ ਜਾਂਦਾ ਹੈ, ਜਿੱਥੇ ਸਾਰਾ ਕੁਝ ਸਾਹਮਣੇ ਆ ਜਾਂਦਾ ਹੈ, ਜਿੱਥੇ ਆਪਣੇ ਆਸ਼ਿਕ ਦੇ ਨਾਲ ਕਮਰੇ ਦੇ ਵਿੱਚ ਰੰਗ ਰਲੀਆਂ ਮਨਾਉਂਦੀ ਘਰਵਾਲੀ ਫੜੀ ਜਾਂਦੀ ਹੈ ਤੇ ਮੌਕੇ ਦੇ ਉੱਤੇ ਘਰ ਵਾਲੇ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਐਸੀਆਂ ਔਰਤਾਂ ਤੋਂ ਹਰ ਕੋਈ ਸਾਵਧਾਨ ਹੋ ਜਾਵੇ, ਜੋ ਪਵਿੱਤਰ ਰਿਸ਼ਤੇ ਨੂੰ ਵੀ ਦਾਗ ਲਾ ਦਿੰਦੀਆਂ ਨੇ।
ਤੇ ਸਰ, ਮੇਰੀ ਵਾਈਫ ਦਾ ਦੋ ਹਜ਼ਾਰ ਅਠਾਰਾਂ ਵਿੱਚ ਵੀ ਕਿਸੇ ਨਾਲ ਗੈਰ ਸੰਬੰਧ ਨਾਲ ਹੋਟਲ 'ਚ ਫੜੀ ਗਈ ਸੀ। ਉਦੋਂ ਵੀ ਮੈਂ ਸਰ ਇਹਨੂੰ ਵਾਰਨਿੰਗ ਦਿੱਤੀ, ਇਹਦੇ ਮਾਂ ਮੰਮੀ ਡੈਡੀ ਨੂੰ ਬੁਲਾਇਆ, ਉਹ ਇੱਥੇ ਆਏ, ਉਹਨਾਂ ਨੇ ਆ ਕੇ ਇਹਨੂੰ ਸਮਝਾਇਆ, ਮਾਫੀ ਮੰਗੀ, ਇਹਦੇ ਮੰਮੀ ਡੈਡੀ ਨੇ ਵੀ ਮੰਗੀ, ਇਹਨਾਂ ਨੇ ਵੀ ਮੰਗੀ। ਤੇ ਮੈਂ ਉਦੋਂ ਤਾਂ ਮਾਫ ਕਰ ਦਿੱਤਾ, ਮੈਂ ਕਿਹਾ ਬੱਚੇ ਛੋਟੇ ਛੋਟੇ ਹੈਗੇ ਨੇ ਕਿ ਚੱਲ ਕੋਈ ਨਹੀਂ, ਬੱਚਾ ਗਲਤੀ ਹੋ ਜਾਂਦੀ ਹੈ। ਪਰ ਸਰ, ਅੱਜ ਮੈਂ ਅੱਜ ਮੇਰੀ ਵਾਈਫ ਦੁਪਹਿਰੇ ਲਗਭਗ ਤਿੰਨ ਸਾਢੇ ਤਿੰਨ ਵਜੇ ਘਰੋਂ ਨਿਕਲੀ ਹੈ ਤੇ ਸਰ ਮੈਂ ਇਹਨੂੰ ਘੱਟੋ ਘੱਟ ਵੀ ਪੰਦਰਾਂ।